ਦਾ N R I T V channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸੰਤੋਖ ਸਿੰਘ ਪੰਨੂ ਵੱਲੋਂ ਸਤਿ ਸ੍ਰੀ ਅਕਾਲ ਜੀ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ Lok Awaz. ਤੇ ਦਰਸ਼ਕੋ, ਚੋਣਾਂ ਦੇ ਦਿਨ ਚੱਲ ਰਹੇ ਨੇ ਤੇ ਪਾਰਲੀਮੈਂਟ ਚੋਣਾਂ ਦੇ ਵਿੱਚ ਨਵੀਂ ਤਰ੍ਹਾਂ ਦੇ ਜਿਹੜੇ ਮੁਕਾਬਲੇ ਦੇਖਣ ਨੂੰ ਆ ਰਹੇ ਨੇ। ਤੇ ਜਿਹੜੇ ਜਲੰਧਰ ਦਾ ਲੋਕ ਸਭਾ ਹਲਕਾ ਵਾ, ਇੱਥੇ ਵਿਚਿੱਤਰ ਮੁਕਾਬਲੇ ਦੇਖਣ ਨੂੰ ਮਿਲੇ ਨੇ, ਕਿਉਂਕਿ ਸ਼੍ਰੋਮਣੀ Akali Dal ਵੱਲੋਂ ਜਿਹੜਾ ਉਮੀਦਵਾਰ ਲਾੜਿਆ ਗਿਆ ਮਹਿੰਦਰ ਸਿੰਘ ਕੇਪੀ, ਇਹ ਵੀ ਟਕਸਾਲੀ ਕਾਂਗਰਸੀ ਆ, ਕਿਉਂਕਿ ਬੜੇ ਲੰਮੇ ਚਿਰ ਤੋਂ ਇਹ ਜਿਹੜਾ ਪਰਿਵਾਰ ਸੀਗਾ congress ਦੇ ਨਾਲ ਜੁੜਿਆ ਰਿਹਾ ਤੇ ਇਸ ਦੇ ਜਿਹੜੇ ਪਿਤਾ ਦਾ ਕਤਲ ਵੀ ਹੋਇਆ। ਇਹ ਉੱਨੀ ਸੌ ਪਚਾਸੀ ਦੇ ਵਿੱਚ ਵੀ ਆਪਣੇ ਐਮ ਐਲ ਏ ਚੁਣੇ ਗਏ, ਤਿੰਨ ਵਾਰ ਇਹ ਜਿੱਤੇ ਤੇ ਤਿੰਨ ਵਾਰ ਹਾਰੇ। ਇੱਕ ਵਾਰ ਇਹ ਐਮ ਪੀ ਵੀ ਬਣੇ, ਇੱਕ ਵਾਰ ਐਮ ਪੀ ਦੀ ਚੋਣ ਹਾਰੇ ਵੀ। ਤੇ ਵੈਸੇ ਤਾਂ ਬੜੀ ਅਜੀਬੋ ਗਰੀਬ ਸਥਿਤੀ ਬਣੀ ਹੋਈ ਆ ਕਿ ਜਿਹੜੇ ਸ਼੍ਰੋਮਣੀ Akali Dal ਦੇ ਉਮੀਦਵਾਰ ਨੇ ਉਹ ਵੀ congress ਦੇ ਵਿੱਚੋਂ ਹੀ ਆਏ ਨੇ। ਤੇ ਜੇ ਆਪਾਂ ਰਿੰਕੂ ਦੀ ਗੱਲ ਕਰ ਲਈਏ, ਭਾਵੇਂ ਉਹ ਅੱਜ ਤੇ ਆਮ ਆਦਮੀ ਪਾਰਟੀ ਛੱਡ ਕੇ ਇਹ ਗਏ ਨੇ bjp ਦੇ ਵਿੱਚ, ਤੇ ਪਹਿਲਾਂ ਉਹ ਵੀ congress ਛੱਡ ਕੇ ਹੀ ਆਮ ਆਦਮੀ ਪਾਰਟੀ ਦੇ ਵਿੱਚ ਆਏ ਸੀ, ਕੋਈ ਬਹੁਤਾ ਲੰਮਾ ਸਮਾਂ ਨਹੀਂ ਹੋਇਆ। ਤੇ ਜੇ ਦੂਸਰੇ ਉਮੀਦਵਾਰ ਦੀ ਗੱਲ ਆਪਾਂ ਕਰੀਏ, ਜਿਹੜਾ bjp ਨੇ ਖੜਾ ਕੀਤਾ ਵਾ ਰਿੰਕੂ, ਤੇ ਉਹ ਵੀ ਇੱਕ ਆਪਾਂ ਉਹਦੀ ਵੀ ਬੈਕਗਰਾਉਂਡ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ congress ਵਾਲੀ ਹੀ ਹੈ। ਤੇ ਜੇ ਹੁਣ ਇਹਨਾਂ ਨੇ Akali Dal ਨੇ ਖੜਾ ਕੀਤਾ ਤਾਂ ਇਹ ਵੀ ਉਹੀ ਆ, ਮਤਲਬ ਕਾਂਗਰਸੀ ਬੈਕਗਰਾਉਂਡ ਵਾਲਾ ਹੀ ਹੈ। ਤੇ ਜਿਹੜੇ ਚੰਨੀ ਸਾਹਿਬ ਖੜੇ ਨੇ ਉਹ ਤੇ ਚਲੋ ਹੈ ਹੀ ਕਾਂਗਰਸੀ ਨੇ। ਤੇ ਹੁਣ ਦੇਖਣਾ ਹੀ ਬਣਦਾ ਵੀ ਲੋਕ ਹੁਣ ਕਿਸ ਨੂੰ ਮੂੰਹ ਲਾਉਣਗੇ, ਕਿਉਂਕਿ ਪਹਿਲਾਂ congress ਦੇ ਵਿੱਚ ਰਹਿੰਦਿਆਂ ਹੋਇਆਂ ਇਹਨਾਂ ਨੇ ਕਿੰਨਾ ਕੁ ਵਿਕਾਸ ਕਰਾਇਆ। ਉਸ ਟਾਈਮ 'ਤੇ ਸਰਕਾਰਾਂ ਵੀ ਰਹੀਆਂ ਨੇ, ਮਹਿੰਦਰ ਇਹ ਕੇਪੀ ਸਾਹਿਬ ਦੋ ਵਾਰ ਮੰਤਰੀ ਵੀ ਰਹੇ ਨੇ ਪੰਜਾਬ ਦੇ ਵਿੱਚ, ਤੇ ਉਦੋਂ ਇਹਨਾਂ ਨੇ ਕਿੰਨਾ ਕੁ ਵਿਕਾਸ ਕਰਾਇਆ ਨੇ। ਲੋਕ ਜੀ ਲੇਖਾ ਜੋਖਾ ਕਰਨ ਤੇ ਲੇਖੇ ਜੋਖੇ ਬੜੇ ਲੰਮੇ ਹੁੰਦੇ ਨੇ, ਬੜੇ ਵਿਚਿੱਤਰ ਮੁਕਾਬਲੇ ਆ ਰਹੇ ਨੇ। ਇੱਧਰੋਂ ਇੱਧਰ ਲੀਡਰਾਂ ਦਾ ਜਾਣਾ, ਕੀ ਇਹਨਾਂ ਨੇ ਇੱਕ ਮੰਡੀ ਸਮਝਿਆ ਵਾ, ਵੋਟਾਂ ਨੂੰ ਕੀ ਸਮਝਦੇ ਨੇ? ਅੱਗੇ ਵਿਚਾਰਧਾਰਾ ਦੀ ਲੜਾਈ ਹੁੰਦੀ ਸੀ, ਪਾਰਟੀਆਂ ਕਿਸੇ ਖਾਸ ਵਿਚਾਰਧਾਰਾ ਦੇ ਨਾਲ ਜੁੜੀਆਂ ਹੁੰਦੀਆਂ ਸੀ ਤੇ ਜਿਹੜੇ ਲੀਡਰ ਆ ਉਹ ਵੀ ਪਾਰਟੀ ਦੀ ਵਿਚਾਰਧਾਰਾ ਦੇ ਨਾਲ ਜੁੜੇ ਹੁੰਦੇ ਸੀ। ਤੇ ਵਿਚਾਰਧਾਰਾ ਬਦਲ ਕੇ ਦੂਜੇ ਦੇ ਵਿੱਚ ਜਾਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਸੀ ਹੁੰਦਾ, ਇੱਕ ਵਿਚਾਰਾਂ ਨੂੰ ਛੱਡ ਕੇ ਦੂਜੇ ਵਿਚਾਰਾਂ ਦੇ ਵੱਲ ਜਾਣਾ। ਪਰ ਹੁਣ ਤਾਂ ਇਉਂ ਲੱਗਦਾ ਹੈ ਕਿ ਜਿਵੇਂ ਉਹ ਮਲਟੀ ਮਾਲ ਖੁੱਲ੍ਹੇ ਨੇ ਤੇ ਜਿਹੜਾ ਮਰਜ਼ੀ ਸੌਦਾ ਖਰੀਦ ਲਓ, ਤੇ ਇਹ ਮਾਲ ਜਿਹਾ ਬਣ ਗਿਆ ਲੱਗਦਾ ਪਾਰਟੀਆਂ ਵੀ ਇੱਧਰੋਂ ਪਾਰਟੀ 'ਚੋਂ ਇੱਧਰੋਂ ਛੱਡ ਦਿਓ ਤੇ ਇੱਧਰੋਂ ਚਲੇ ਜਾਓ, ਇੱਧਰੋਂ ਪਾਰਟੀ 'ਚ ਇੱਧਰ ਭੱਜ ਜਾਓ। ਕੋਈ ਵਿਧੀ ਵਿਧਾਨ ਰਹਿ ਹੀ ਨਹੀਂ ਗਿਆ, ਕੋਈ ਵਿਚਾਰਾਂ ਦੀ ਗੱਲ ਨਹੀਂ ਰਹਿ ਗਈ, ਕੋਈ ਸਿਧਾਂਤਾਂ ਦੀ ਗੱਲ ਹੀ ਨਹੀਂ ਰਹਿ ਗਈ। ਤੇ ਹੁਣ ਵੋਟਰ ਵਿਚਾਰਾ ਫਸਿਆ ਹੋਇਆ ਵਾ ਕਿ ਉਹ ਵਿਚਾਰਾ ਕੀ ਕਰੇ, ਕਿਸ ਪਾਸੇ ਨੂੰ ਜਾਵੇ, ਕੀ ਫੈਸਲਾ ਲਵੇ। ਤੇ ਖਾਸ ਕਰਕੇ ਜਿਹੜੇ ਜਲੰਧਰ ਲੋਕ ਸਭਾ ਹਲਕੇ ਦੇ ਵੋਟਰ ਨੇ, ਉਹ ਜ਼ਰੂਰ ਦੋ ਚਿੱਤੀ ਦੇ ਵਿੱਚ ਪਏ ਹੋਏ ਨੇ ਕਿ ਕਿਸ ਤਰ੍ਹਾਂ ਦਾ ਅਜੀਬੋ ਗਰੀਬ ਜਿਹੜਾ ਮੁਕਾਬਲਾ ਜਲੰਧਰ ਦੇ ਵਿੱਚ ਹੋ ਰਿਹਾ ਹੈ। ਤੇ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਟੀਨੂ ਜੀ, ਉਹ ਵੀ ਪਹਿਲਾਂ ਬਹੁਜਨ ਸਮਾਜ ਪਾਰਟੀ ਦੇ ਵਿੱਚ ਰਹੇ ਨੇ, ਫਿਰ Akali Dal ਛੱਡ ਕੇ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਚਲੇ ਗਏ ਨੇ। ਕੀ ਦਲ ਬਦਲੂ ਹੀ ਸਾਡੀ ਵੋਟ ਦੇ ਹੱਕਦਾਰ ਨੇ ਜਾਂ ਕੋਈ ਹੋਰ ਵੀ ਹੋ ਸਕਦਾ ਵਾ? ਪਰ ਹੁਣ ਸਮੱਸਿਆ ਇਹ ਆ ਜਾਂਦੀ ਆ ਵੀ ਹੋਰ ਕੋਈ ਸਾਹਮਣੇ ਉਮੀਦਵਾਰ ਅਜਿਹਾ ਹੈ ਹੀ ਨਹੀਂ ਜਿਸ ਨੂੰ ਲੋਕ ਵੋਟ ਪਾ ਸਕਣ, ਜਿਸ ਤੋਂ ਕੋਈ ਆਸ ਰੱਖ ਸਕਣ। ਇਹਨਾਂ ਦਲ ਬਦਲੂਆਂ ਦੇ ਵਿੱਚੋਂ ਹੀ ਕੋਈ ਨਾ ਕੋਈ ਉਮੀਦਵਾਰ ਵੋਟਰਾਂ ਨੂੰ ਜਿਹੜਾ ਚੁਣਨਾ ਪੈਣਾ ਵਾ। ਤੇ ਬੜੇ ਇਹ ਮਸਲੇ ਨੇ ਜਲੰਧਰ ਦੇ ਵੀ, ਖਾਸ ਕਰਕੇ ਕਾਲਾ ਸੰਘਿਆਂ ਡਰੇਨ ਦਾ ਮਸਲਾ ਵਾ, ਜਿਹੜਾ ਕਿਉਂਕਿ ਇੱਥੇ ਬਹੁਤ ਵੱਡਾ ਜਿਹੜੀ ਇੰਡਸਟਰੀ ਆ, ਖੇਡ ਇੰਡਸਟਰੀ ਆ, ਬਹੁਤ ਸਾਰਾ ਖੇਡਾਂ ਦਾ ਸਮਾਨ ਇੱਥੇ ਬਣਦਾ ਵਾ, ਚਮੜੇ ਦੀ ਬਹੁਤ ਵੱਡੀ ਇੱਥੇ ਇੰਡਸਟਰੀ ਆ, ਹੋਰ ਵੀ ਇੰਡਸਟਰੀ ਹੈ, ਪਰ ਇਹ ਬਹੁਤ ਜਿਹੜੀਆਂ ਦੋ ਵੱਡੀਆਂ ਇੰਡਸਟਰੀਆਂ ਨੇ ਇੱਥੇ, ਉਹਨਾਂ ਦੇ ਪ੍ਰਦੂਸ਼ਿਤ ਪਾਣੀ ਦਾ ਮਸਲਾ ਵਾ ਕਿ ਜਿਹੜਾ ਪਾਣੀ ਪ੍ਰਦੂਸ਼ਿਤ ਨਿਕਲਿਆ ਇੰਡਸਟਰੀ ਤੋਂ, ਉਹ ਕਾਲਾ ਸੰਘਿਆ ਡਰੇਨ ਦੇ ਰਾਹੀਂ ਸਤਲੁਜ ਦਰਿਆ ਦੇ ਵਿੱਚ ਜਾ ਕੇ ਮਿਲ ਜਾਂਦਾ। ਸੰਤ ਬਲਵੀਰ ਸਿੰਘ ਸੀਚੇਵਾਲ ਇਸ ਮਸਲੇ ਨੂੰ ਬੜੇ ਲੰਮੇ ਸਮੇਂ ਤੋਂ ਉਠਾ ਰਹੇ ਆ, ਪਰ ਉਹਦਾ ਕੋਈ ਹਾਲੇ ਤੱਕ ਕੋਈ ਹੱਲ ਜਿਹੜਾ ਨਿਕਲਦਾ ਜਿਹੜਾ ਨਜ਼ਰ ਨਹੀਂ ਆ ਰਿਹਾ ਕਿ ਉਸਦਾ ਕੋਈ ਹੱਲ ਨਿਕਲ ਆਇਆ ਹੋਵੇ। ਹਾਂ, ਜ਼ਰੂਰ ਆ ਉਹਦੇ ਵਿੱਚ ਪਾਣੀ ਛੱਡਿਆ ਜੀ, ਉਹਦੇ ਵਿੱਚ ਟਰੀਟਮੈਂਟ ਪਲਾਂਟ ਲੱਗ ਗਏ ਨੇ, ਕਈ ਵਾਰ ਬਾਬਾ ਜੀ ਛਾਪੇ ਮਾਰਦੇ ਨੇ, ਟਰੀਟਮੈਂਟ ਪਲਾਂਟ ਬੰਦ ਹੁੰਦੇ ਨੇ। ਹੁਣ ਰਾਜ ਸਭਾ ਦੇ ਮੈਂਬਰ ਨੇ ਤੇ ਪੋਲੂਸ਼ਨ ਕੰਟਰੋਲ ਬੋਰਡ ਦੇ ਵਿੱਚ ਵੀ ਨੇ ਤੇ ਗ੍ਰੀਨ ਟ੍ਰਿਬਿਊਨਲ ਦੇ ਵਿੱਚ ਵੀ ਉਹ ਮੈਂਬਰ ਨੇ, ਤੇ ਪਰ ਜਿਸ ਤਰ੍ਹਾਂ ਦੀਆਂ ਪ੍ਰਾਪਤੀਆਂ ਉਸ ਪਾਣੀ ਨੂੰ ਸਾਫ਼ ਕਰਨ ਵਾਸਤੇ ਹੋਣੀਆਂ ਚਾਹੀਦੀਆਂ ਸੀ, ਉਹ ਲੋਕਾਂ ਦੀ ਨਜ਼ਰਾਂ ਦੇ ਵਿੱਚ ਨਹੀਂ ਉਸ ਹਿਸਾਬ ਦਾ ਪਾਣੀ ਜਿਹੜਾ ਸਾਫ਼ ਹੋ ਰਿਹਾ। ਹੋਰ ਵੀ ਬੜੇ ਅਹਿਮ ਮਸਲੇ ਨੇ। ਦੋਨੇ ਦੇ ਮਸਲੇ ਦੇ ਵਿੱਚ ਖਰਬੂਜਾ ਹਦਵਾਣਾ ਵੱਡੇ ਪੱਧਰ ਤੇ ਲੱਗਦਾ ਵਾ, ਉੱਥੇ ਕੋਈ ਉਸ ਦੇ ਨਾਲ ਸੰਬੰਧਿਤ ਇੰਡਸਟਰੀ ਦੀ ਗੱਲਬਾਤ ਆ, ਆਲੂ ਵੱਡੇ ਪੱਧਰ ਤੇ ਦੋਨੇ ਦੇ ਵਿੱਚ ਹੁੰਦਾ, ਉਹਦੇ ਨਾਲ ਸੰਬੰਧਿਤ ਇੰਡਸਟਰੀ ਦੀ ਗੱਲਬਾਤ ਆ। ਬੜੇ ਅਹਿਮ ਮਸਲੇ ਨੇ। ਰੂਪੇਵਾਲ ਜਿਹੜੀ ਸਭ ਤੋਂ ਵੱਡੀ ਏਸ਼ੀਆ ਦੀ ਖਰਬੂਜਾ ਤੇ ਹਦਵਾਣਾ ਮੰਡੀ ਗਿਣੀ ਜਾਂਦੀ ਆ, ਉਹ ਉਸ ਨੂੰ ਵੱਡੀ ਕਰਨ ਬਾਰੇ ਜਾਂ ਉਹਦੇ ਵਿੱਚ ਸਹੂਲਤਾਂ ਦੀ ਗੱਲ ਆ, ਤੇ ਉੱਥੇ ਜਿਹੜਾ ਖਰਬੂਜੇ ਤੇ ਹਦਵਾਣੇ ਦੇ ਬੀਜ ਪੈਦਾ ਕਰਨ ਦੀ ਗੱਲ ਆ, ਬੜੀਆਂ ਅਹਿਮ ਮਸਲੇ ਨੇ। ਲੋਕ ਸਭਾ ਹਲਕਾ ਜਿਹੜਾ ਜਲੰਧਰ ਆ, ਖੇਡ ਇੰਡਸਟਰੀ ਜਿਹੜੀ ਆ ਉਸ ਨੂੰ ਰਿਆਇਤਾਂ ਦੇਣ ਦੀ ਗੱਲ ਆ ਤੇ ਉਸ ਨੂੰ ਅੱਗੇ ਵਧਾਉਣ ਦੀ ਗੱਲ ਆ। ਹੋਰ ਵੀ ਬਹੁਤ ਅਹਿਮ ਮਸਲੇ ਨੇ ਇਸ ਹਲਕੇ ਦੇ, ਇਸ ਏਰੀਏ ਦੇ, ਤੇ ਪਰ ਉਹਨਾਂ ਤੇ ਮਸਲਾ ਮੈਨੂੰ ਲੱਗਦਾ ਕੇਂਦਰਿਤ ਨਹੀਂ ਹੁੰਦਾ ਦਿਖਾਈ ਦੇ ਰਿਹਾ। ਜਦੋਂ ਹੁਣ ਸਾਰੀਆਂ ਪਾਰਟੀਆਂ ਮੈਦਾਨ ਦੇ ਵਿੱਚ ਆਉਣਗੀਆਂ, ਇੱਕ ਦੂਜੇ ਤੇ ਪੋਤਲੇ ਜ਼ਰੂਰ ਫੋਲੇ ਜਾਣਗੇ, ਦੂਸਰੀ ਧਿਰ ਦੂਸਰੇ ਤੇ ਇਲਜ਼ਾਮ ਲਾਏਗੀ, ਦੂਸਰੀ ਧਿਰ ਦੂਸਰੇ ਤੇ ਇਲਜ਼ਾਮ ਲਾਏਗੀ। ਕਿਸਾਨਾਂ ਦਾ ਵੱਡਾ ਵੱਡਾ ਮਸਲਾ ਵਾ, ਤੇ ਪਿੱਛੇ ਜੇ ਹੜ੍ਹ ਵੀ ਆਏ ਸੀਗੇ, ਹੜ੍ਹਾਂ ਦੇ ਮੁਆਵਜ਼ੇ ਦੀ ਗੱਲ, ਹੜ੍ਹਾਂ ਦੇ ਜਿਹੜੇ ਸੀ ਭਰਪਾਈ ਦੀ ਗੱਲ, ਬੜੇ ਅਹਿਮ ਮਸਲੇ ਨੇ। ਤੇ ਸਤਲੁਜ ਦਰਿਆ ਦੇ ਵਿੱਚ ਖਲਾਈ ਦੀ ਗੱਲ, ਇਹ ਵੀ ਜਿਹੜਾ ਅਹਿਮ ਮਸਲਾ ਇਸ ਸਮੇਂ ਇਸ ਹਲਕੇ ਦਾ ਬਣਿਆ ਹੋਇਆ ਹੈ। ਉਹਨਾਂ ਤੇ ਮੈਨੂੰ ਲੱਗਦਾ ਵੀ ਧਿਆਨ ਕੇਂਦਰਿਤ ਹੁੰਦਾ ਨਜ਼ਰ ਨਹੀਂ ਆਉਣਾ, ਕਿਉਂਕਿ ਜਿਹੜੇ ਪ੍ਰਧਾਨ ਮੰਤਰੀ ਸਾਹਿਬ ਨੇ ਘੱਟ ਗਿਣਤੀਆਂ ਬਾਰੇ ਬਿਆਨ ਦਿੱਤਾ, ਮਨਮੋਹਨ ਸਿੰਘ ਬਾਰੇ ਵੀ ਬਿਆਨ ਦਿੱਤਾ, ਤੇ ਉਹ ਵੀ ਕਿਤੇ ਨਾ ਕਿਤੇ ਇਸ ਹਲਕੇ ਦੇ ਵਿੱਚ ਜਿਹੜਾ ਵਾ ਅਸਰ ਉਸ ਦਾ ਜ਼ਰੂਰ ਪਏਗਾ, ਕਿਉਂਕਿ ਲੀਡਰਾਂ ਨੂੰ ਜਿਹੜੇ ਬਿਆਨ ਨੇ ਬੜੇ ਸੋਚ ਸਮਝ ਕੇ ਦੇਣੇ ਚਾਹੀਦੇ। ਇਸ ਵੇਲੇ ਜਿਹੜਾ ਐਮ ਐਸ ਪੀ ਦਾ ਮੁੱਦਾ ਵਾ, congress ਨੇ ਆਪਣੇ ਵੈਸੇ ਚੋਣ ਮੈਨੀਫੈਸਟੋ ਦੇ ਵਿੱਚ ਗਰੰਟੀ ਦੇ ਦਿੱਤੀ ਆ ਐਮ ਐਸ ਪੀ ਦੀ ਕਿ ਅਸੀਂ ਐਮ ਐਸ ਪੀ ਕਿਸਾਨਾਂ ਨੂੰ ਦੇਵਾਂਗੇ, ਸਵਾਮੀਨਾਥਨ ਕਮਿਸ਼ਨ ਦੀਆਂ ਜਿਹੜੀਆਂ ਰਿਪੋਰਟਾਂ ਵਾ ਉਹ ਲਾਗੂ ਕਰਾਂਗੇ। ਤੇ ਇਸ ਕਰਕੇ ਜਿਹੜੇ ਕਿਸਾਨਾਂ ਨੇ bjp ਦਾ ਜਿਹੜਾ ਵਿਰੋਧ ਆ ਉਹ ਵੀ ਜ਼ਬਰਦਸਤ ਵਿਰੋਧ ਜਿਹੜਾ ਕਰ ਰਹੇ ਨੇ, ਕਿਉਂਕਿ ਰਿੰਕੂ ਜਦੋਂ ਪਿਛਲੀ ਵਾਰ ਜਿੱਤਿਆ ਤੇ ਆਮ ਆਦਮੀ ਪਾਰਟੀ ਵੱਲੋਂ ਜਿੱਤਿਆ, ਉਦੋਂ ਤਾਂ ਉਹਨਾਂ ਨੂੰ ਉਸ ਵਿਰੋਧ ਦਾ ਸਾਹਮਣਾ ਨਹੀਂ ਕਰਨਾ ਪਿਆ। ਇਸ ਵਾਰ ਜਦੋਂ ਹੁਣ ਲੋਕਾਂ ਦੇ ਵਿੱਚ ਜਾਣਗੇ ਤੇ ਕਿਸਾਨਾਂ ਵੱਲੋਂ ਉਹਨਾਂ ਨੂੰ ਵਿਰੋਧ ਦਾ ਸਾਹਮਣਾ ਵੀ ਜਿਹੜਾ ਕਰਨਾ ਪੈਣਾ ਵਾ, ਤੇ ਹੋਰ ਜਿਹੜੀਆਂ ਮੰਗਾਂ ਨੇ, ਮਸਲੇ ਨੇ ਅਹਿਮ, ਉਹਨਾਂ ਦੇ ਬਾਰੇ ਵੀ ਜਿਹੜਾ ਸਾਹਮਣਾ ਕਰਨਾ ਪੈਣਾ ਵਾ। ਤੇ ਇਸ ਵੇਲੇ ਜਿਹੜੀ ਵਿਚਿੱਤਰ ਮੁਕਾਬਲਾ ਜਿਹੜਾ ਜਲੰਧਰ ਲੋਕ ਸਭਾ ਹਲਕੇ ਦਾ ਸਾਹਮਣੇ ਆਇਆ ਵਾ ਕੇਪੀ ਦੇ ਆਉਣ ਨਾਲ, ਕਿਉਂਕਿ ਕੇਪੀ ਸਾਹਿਬ congress ਪਾਰਟੀ ਦੇ ਸੂਬਾ ਪ੍ਰਧਾਨ ਵੀ ਰਹੇ ਨੇ, ਵੱਖ-ਵੱਖ ਅਹੁਦਿਆਂ ਤੇ ਰਹੇ ਨੇ, ਨਾਮਵਰ ਨੇ, ਇਲਾਕੇ ਦੇ ਵਿੱਚ ਮੰਨੇ ਪਰਮੰਨੇ ਟਕਸਾਲੀ ਆਗੂ ਨੇ, ਤੇ ਉਹਨਾਂ ਦੇ ਆਉਣ ਦੇ ਨਾਲ ਕਾਫੀ ਜਿਹੜੇ ਇਸ ਹਲਕੇ ਦੀ ਜਿਹੜਾ ਆਪਾਂ ਕਹਿ ਸਕਦੇ ਹਾਂ ਇਹ ਤਵਾਜ਼ਨ ਬਦਲਣ ਦੀ ਸੰਭਾਵਨਾ ਵਾ, ਇਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਪਸ਼ਟ ਹੋਏਗਾ। ਬਾਕੀ ਵੋਟਾਂ ਤੇ ਨਿਰਭਰ ਆ ਕਿ ਇਹ ਦਲ ਬਦਲੂਆਂ ਨੂੰ ਲੋਕ ਕਿੰਨਾ ਕੁ ਸਿਰ ਤੇ ਚੁੱਕਦੇ ਆ ਜਾਂ ਪਟਕਾ ਕੇ ਮਾਰਦੇ ਨੇ, ਇਹ ਤਾਂ ਵੋਟਰਾਂ ਦੇ ਵੱਸ ਆ। ਤੇ ਵੋਟਰਾਂ ਨੂੰ ਸਾਡੀ ਅਪੀਲ ਬੇਨਤੀ ਆ, ਇੱਕ ਤਾਂ ਵੋਟ ਪਾਉਣ ਜ਼ਰੂਰ ਜਾਣਾ ਚਾਹੀਦਾ ਤੇ ਇੱਕ ਸੋਚ ਸਮਝ ਕੇ ਬੜੇ ਅਹਿਮ ਮਸਲੇ ਨੇ, ਦੇਸ਼ ਦੇ ਮਸਲੇ ਨੇ, ਪੰਜਾਬ ਦੇ ਮਸਲੇ ਨੇ ਤੇ ਆਪੋ ਆਪਣੇ ਹਲਕਿਆਂ ਦੇ ਮਸਲੇ ਨੇ, ਉਹਨਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਜਿਹੜੀਆਂ ਵੋਟਾਂ ਪਾਉਣੀਆਂ ਚਾਹੀਦੀਆਂ। ਕਿਸੇ ਲਾਲਚ ਵਸ, ਕਿਸੇ ਦਬਾਅ ਹੇਠ ਜਿਹੜੀ ਵੋਟ ਆ ਉਹ ਨਹੀਂ ਪਾਉਣੀ ਚਾਹੀਦੀ। ਸੋ ਦਰਸ਼ਕੋ, ਇਹ ਸੀ ਪ੍ਰੋਗਰਾਮ Lok Awaz. ਇਹ ਪ੍ਰੋਗਰਾਮ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ, ਜਰੂਰ ਸਾਡੇ ਕਮੈਂਟ ਬਾਕਸ ਦੇ ਵਿੱਚ ਲਿਖਿਆ ਕਰੋ ਤੇ ਮੈਨੂੰ ਸੰਤੋਖ ਸਿੰਘ ਪੰਨੂ ਨੂੰ ਇੱਥੇ ਦਿਓ ਆਗਿਆ। ਸਤਿ ਸ੍ਰੀ ਅਕਾਲ।